ਘੁੰਮਣ ਜਾਣਾ, ਹੋਰ ਕਿੱਥੇ ਜਾਣਾ?
ਤੂੰ ਨਾ ਕਰਨੀ ਆ ਉਹਨਾਂ ਦੀਆਂ ਰੀਸਾਂ ਤੇ ਨਾ ਕਰਿਆ ਕਰ।
ਕੋਈ ਸਮਾਨ ਸਮੂਨ ਲੈ ਆ ਆਪਣਾ, ਕੋਈ ਸੂਟ ਸਾਟ ਲੈ ਆ ਸਿਆਲ ਵਾਲਾ।
ਓਹੋ ਮੰਮੀ, ਗੱਲ ਕੀ ਹੋ ਗਈ ਐ? ਤੁਸੀਂ ਮੈਨੂੰ ਕੰਮ ਹੀ ਨਹੀਂ ਕਰਨ ਦੇਣ ਦੇ।
ਅੱਜ ਆਪ ਨੂੰ ਕੰਮ ਆ ਨਾ, ਕਿੱਦਾਂ ਭੱਜ ਭੱਜ ਕੰਮ ਕਰਨ ਡਈ ਆ। ਜੇ ਮੈਨੂੰ ਉਦਾਂ ਕਿਹਾ ਹੁੰਦਾ ਨਾ ਤੇ ਵੱਢਣ ਪੈ ਜਾਣਾ ਸੀ ਇਹਨੇ ਮੈਨੂੰ।
ਤੇ ਮੈਂ ਤਾਂ ਫੋਨ ਕੀਤਾ ਸੀ, ਮੈਂ ਆਉਣ ਡਈ ਆ ਤੇ 10 ਕੁ ਮਿੰਟਾਂ ਤੱਕ ਮੈਂ ਪਹੁੰਚ ਜਾਣਾ ਵਾ।
ਅੱਛਾ, ਚਲੋ ਕੋਈ ਨਹੀਂ, ਮੈਂ ਲੈ ਆਉਣਾ ਵਾ।
ਹਾਂ, ਚੱਲ ਲੈ ਆ ਤੂੰ, ਛੇਤੀ ਆ ਜੀ। ਠੀਕ।
ਠੀਕ ਹੈ, ਠੀਕ ਹੈ। ਉਹ ਬਾਹਰ ਨਾ ਮਾਮੀ ਜੀ ਆਏ ਆ, ਜਾਓ ਜਾ ਕੇ ਮਿਲ ਲਓ।
ਹੋਰ ਸੁਣਾ, ਕਿੱਦਾਂ, ਠੀਕ ਠਾਕ ਆ?
ਹਾਂਜੀ, ਸਭ ਠੀਕ ਠਾਕ ਭਾਬੀ ਜੀ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ। ਤੇ ਰਜਿੰਦਰ ਕਿੱਧਰ ਗਿਆ ਵਾ?
ਉਹ ਜਰਾ ਨਾ ਬੰਬੀ ਤੇ ਗਏ ਸੀ, ਕਣਕ ਡੇ ਸੀ ਬੀਜਣ ਬੰਦੇ, ਤੇ ਉਹਨਾਂ ਦੇ ਲਾਗੇ ਖਲੋਤੇ ਹੋਣੇ ਕਿਤੇ ਉੱਥੇ।
ਆਹੋ, ਚੱਲ ਹੁਣੇ ਵੀ ਜ਼ੋਰ ਵਾ ਨਾ ਕੰਮ ਦਾ।
ਹਾਂਜੀ ਹਾਂਜੀ।